ਬੀਤੇ ਕੱਲ੍ਹ ਤਰਨਤਾਰਨ ਸ਼ੇਖ ਫੱਤਾ ਪਿੰਡ 'ਚ ਹੋਈ ਪੁਲਿਸ ਅਤੇ ਕਿਸਾਨਾਂ ਦੀ ਝੜਪ ਤੋਂ ਬਾਅਦ ਅੱਜ ਕਿਸਾਨਾਂ ਨੇ ਐਸਡੀਐਮ ਖਡੂਰ ਸਾਹਿਬ ਦੇ ਦਫ਼ਤਰ ਬਾਹਰ ਫੂਕਿਆ ਪੁਤਲਾ। ਕਿਹਾ, ਕਿਸਾਨ ਚੁੱਪ ਰਹਿਣ ਵਾਲੇ ਨਹੀਂ। ਕੱਲ੍ਹ ਜੇ ਸਾਨੂੰ ਸ਼ੰਭੂ ਸਿੰਘੂ ਵਾਂਗ ਡਰੋਨ ਤੇ ਹਮਲੇ ਕਰਕੇ ਸ਼ਹੀਦ ਵੀ ਕਰ ਦਿੰਦੇ ਤਾਂ ਕੋਈ ਫਰਕ ਨਹੀਂ ਸੀ। ਕਿਸਾਨਾਂ ਨੇ ਸਦੀਆਂ ਤੋਂ ਸਾਂਭੀ ਜ਼ਮੀਨ ਕਿਵੇਂ ਸਰਕਾਰ ਦੀ ਝੋਲੀ ਪਾ ਦਵੇ? ਜਦੋਂ ਤੱਕ ਵਾਜਿਬ ਰੇਟ ਨਹੀਂ ਮਿਲਦਾ, ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ। ਦੋ ਤਾਰੀਖ ਨੂੰ ਤਰਨਤਾਰਨ ਡੀਸੀ ਦਫ਼ਤਰ ਦਾ ਘੇਰਾਓ ਕਰਕੇ ਬਾਹਰ ਵਿਸ਼ਾਲ ਇਕੱਠ ਕੀਤਾ ਜਾਵੇਗਾ ਅਣਮਿੱਥੇ ਸਮੇਂ ਦੇ ਵਾਸਤੇ। ਇੱਕ ਪਾਸੇ ਪੰਜਾਹ ਸੌ ਕਿਸਾਨ, ਦੂਜੇ ਪਾਸੇ ਚਾਰ ਪੰਜ ਹਜ਼ਾਰ ਪੁਲਿਸ ਦੀ ਫੋਰਸ। ਜਦੋਂ ਨਸ਼ਾ ਖਤਮ ਕਰਨ ਦੀ ਗੱਲ ਕਹਿੰਦੇ ਆ ਤਾਂ ਕਹਿੰਦੇ ਨੇ ਸਾਡੇ ਕੋਲ ਫੋਰਸ ਨਹੀਂ ਹੈਗੀ। ਹੁਣ ਕਿਸਾਨ ਖਤਮ ਕਰਨ ਨੂੰ ਪੁਲਿਸ ਖੜ੍ਹੀ ਹੋ ਗਈ। ਤਰਨਤਾਰਨ ਤੋਂ ਪੱਤਰਕਾਰ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਰੌਲਾ ਹੀ ਕੱਖ ਨਾ ਪ੍ਰਵਾਨ ਕਰਨਾ ਤੁਹਾਡਾ ਬੇੜਾ ਹੀ ਗਰਕ। ਕਿਸਾਨਾਂ ਨੇ ਜ਼ਮੀਨ ਸਰਕਾਰਾਂ ਨੇ ਬੇੜਾ ਹੀ ਗਰਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦੇ ਕੇ ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਸਰਕਾਰਾਂ ਦਾ ਬੇੜਾ ਹੀ ਗਰਕਾ। ਤੁਹਾਡਾ ਬੇੜਾ ਹੀ ਕੱਖ ਨਾ। ਸਰਕਾਰ ਦਾ ਬੇੜਾ ਹੀ ਗਰਕਾ। ਹੇਰਾ ਫੇਰੀ ਚੱਕ ਦਿਆਂਗੇ। ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਪੁਤਲਾ ਫੂਕ ਰਹੇ ਹੋ, ਨਾਅਰੇਬਾਜ਼ੀ ਕਰ ਰਹੇ ਹੋ?
ਅੱਜ ਜਿਹੜਾ ਇਹ ਪੁਤਲਾ ਫੂਕਿਆ ਵਾ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ, ਨਾਲ ਇਹਦੇ ਜਿਹੜਾ ਐਸਡੀਐਮ ਉਹਦਾ ਪੁਤਲਾ ਫੂਕਿਆ। ਕਿਉਂ ਫੂਕਿਆ ਵਾ? ਜਿਹੜਾ ਕੱਲ੍ਹ ਜਬਰੀ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਸੀ, ਧੱਕਾ ਮੁੱਕੀ ਕਰਕੇ ਕਬਜ਼ਾ ਕੀਤਾ ਹੈਗਾ। ਫਿਰ ਬੜੀ ਸ਼ਰਮ ਵਾਲੀ ਗੱਲ ਆ, ਜਿਹੜੇ ਕਿਸਾਨ ਦੀ ਜ਼ਮੀਨ ਇੱਕ ਮਰਲਾ ਨਹੀਂ ਆਉਂਦੀ, ਉਹਦਾ ਡੇਢ ਦੋ ਕਿੱਲਾ ਝੋਨਾ ਇਹਨਾਂ ਬਰਬਾਦ ਕਰਤਾ, ਤਬਾਹ ਕਰ ਦਿੱਤਾ ਵਾ। ਇਸ ਕਰਕੇ ਅਸੀਂ ਜਿਹੜਾ ਕੱਲ੍ਹ ਇਹਨਾਂ ਦਾ ਵਿਰੋਧ ਕਰਦੇ ਹਾਂ, ਸ਼ਾਂਤਮਈ ਅਸੀਂ ਵਿਰੋਧ ਕਰਦੇ ਹਾਂ। ਪਹਿਲੋਂ ਵਿਰੋਧ ਤੋਂ ਜਿਹੜਾ ਵਾ ਦੋ ਮੀਟਿੰਗਾਂ ਤਹਿਸੀਲਦਾਰ ਸਾਹਿਬ ਨਾਲ ਹੋਈਆਂ, ਦੋ ਮੀਟਿੰਗਾਂ ਐਸਡੀਐਮ ਤਰਨਤਾਰਨ ਸਾਹਿਬ ਨਾਲ ਹੋਈਆਂ, ਫੇਰ ਵੀ ਇਹਨਾਂ ਜਬਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਫੇਰ ਅਸੀਂ ਕਬਜ਼ਾ ਨਹੀਂ ਹੋਣ ਦਿੱਤਾ, ਇਹਨਾਂ ਨੂੰ ਬਰੰਗ ਵਾਪਸ ਮੋੜਿਆ ਵਾ। ਕਬਜ਼ਾ ਇਹ ਕਰਕੇ ਨਹੀਂ ਅਸੀਂ ਦਿੰਦੇ ਇਹਨਾਂ ਨੂੰ, ਅਸੀਂ ਆਂਦੇ ਆ ਜਿੰਨਾ ਆਮ ਰੇਟ ਆ, ਜੇ ਪੈਂਤੀ ਲੱਖ ਆ ਉਹਨੂੰ ਚਾਰ ਗੁਣਾ ਕਰ ਦਿਓ ਤੇ ਜਿਹੜਾ ਜਾੜਾ ਪੱਤਾ ਵੀਹ ਪਰਸੈਂਟ ਉਹ ਕਰ ਦਿਓ। ਇਹਦੇ ਨਾਲ ਨਾਲ ਇਹਨਾਂ ਦਾ ਕਾਨੂੰਨ ਬਣਾਇਆ ਦੋ ਹਜ਼ਾਰ ਤੇਰਾਂ ਦਾ, ਜੇ ਕਿਸੇ ਕਿਸਾਨ ਦੀ ਜ਼ਮੀਨ ਅਕਵਾਇਰ ਕਰਨੀ ਆ ਕਿਸਾਨ ਦੀ ਸਹਿਮਤੀ ਹੋਣੀ ਚਾਹੀਦੀ ਆ। ਜੇ ਕਿਸਾਨ ਦੀ ਸਹਿਮਤੀ ਨਹੀਂ ਗੀ ਉਹ ਜ਼ਮੀਨ ਅਸੀਂ ਅਕਵਾਇਰ ਨਹੀਂ ਕਰ ਸਕਦੇ। ਹਾਂ, ਜਿੱਥੇ ਨਹੀਂ ਇਹ ਸਹਿਮਤੀ ਲੈਂਦੇ ਉਹ ਕੋਈ ਵੀ ਸੂਬੇ ਵਿੱਚ ਭਾਜਪਾ ਸਰਕਾਰ ਵਾ ਉੱਥੇ ਇਹਨਾਂ ਨੇ ਕਾਨੂੰਨ ਬਦਲੀ ਕਰ ਲਿਆ, ਪਰ ਸਾਡੇ ਪੰਜਾਬ 'ਚ ਉਹ ਕਾਨੂੰਨ ਅਜੇ ਲਾਗੂ ਆ।
ਅੱਜ ਤੁਹਾਡੇ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ ਤੇ ਅਗਲਾ ਤੁਹਾਡਾ ਕੀ ਰਣਨੀਤੀ ਹੈ?
ਵੇਖੋ ਜੀ, ਅੱਜ ਅਸੀਂ ਜਿਹੜਾ ਪੁਤਲਾ ਫੂਕਿਆ ਵਾ, ਹੁਣ ਦੋ ਤਰੀਕ ਨੂੰ ਅਗਲੇ ਮਹੀਨੇ ਦੇ ਨੌਵੇਂ ਮਹੀਨੇ ਦੇ ਦੋ ਤਰੀਕ ਨੂੰ ਤਰਨਤਾਰਨ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ, ਵੱਡੀ ਪੱਧਰ ਤੇ ਅਸੀਂ ਧਰਨਾ ਲਾਵਾਂਗੇ।
ਕੀ ਚੇਤਾਵਨੀ ਦਿੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਸੀਂ ਚੇਤਾਵਨੀ ਦਿੰਦੇ ਆ, ਬਹਿ ਕੇ ਸਾਡੇ ਨਾਲ ਗੱਲ ਕਰ ਲਓ, ਕਿਤੇ ਵੀ ਅਸੀਂ ਟੇਬਲ ਤੋਂ ਨਹੀਂ ਭੱਜਦੇ, ਕਿਉਂਕਿ ਕੋਈ ਵੀ ਮੁੱਦਾ ਵਾ ਸਾਡੇ ਤੇ ਜਿੰਨਾ ਮਰਜ਼ੀ ਲਾਠੀ ਚਾਰਜ ਕਰ ਲਓ, ਸਾਨੂੰ ਜਿੰਨੇ ਮਰਜ਼ੀ ਮਾਰ ਲਓ, ਤੁਹਾਡੇ ਦਿਲ 'ਚ ਇਹ ਨਾ ਵਹਿਮ ਹੋਵੇ ਵੀ ਦੋ ਚਾਰ ਅਸੀਂ ਮਾਰ ਕੇ ਸ਼ਾਇਦ ਕਬਜ਼ਾ ਕਰ ਲਾਂਗੇ। ਜੇ ਇੱਕ ਮਾਰੋਗੇ ਨਾ ਤੇ ਸਵਾ ਲੱਖ ਤਿਆਰ ਹੋਊਗਾ ਤੁਹਾਡਾ ਵਿਰੋਧ ਕਰਨ ਵਾਸਤੇ। ਇਸ ਕਰਕੇ ਅਸੀਂ ਸਰਕਾਰ ਨੂੰ ਆਂਦੇ ਆ ਸ਼ਾਂਤਮਈ ਜਿਹੜਾ ਟੇਬਲ ਤੇ ਬਹਿ ਕੇ ਇਹਦਾ ਕੋਈ ਨਾ ਕੋਈ ਹੱਲ ਕੱਢ ਲਈਏ।